ਤੁਹਾਡਾ ਗੇਟ ਕਿਉਂ ਬੰਦ ਸੀ ਕਈ ਦਿਨਾਂ ਤੋਂ? ਕਿੱਧਰ ਗਏ ਹੋਏ ਸੀ?
ਮੈਂ ਤਾਂ ਉਹ ਜੋਤਸ਼ੀ ਨੇ ਮਰਵਾਤਾ। ਕਦੇ ਜੋਤਸ਼ੀਆਂ ਦੇ ਮਗਰ ਨਹੀਂ ਲੱਗਣਾ ਚਾਹੀਦਾ, ਤੈਨੂੰ ਮੈਂ ਦੱਸਾਂ ਗੱਲ।
ਉਹ ਕੀ ਹੋ ਗਿਆ?
ਮੈਨੂੰ ਕਹਿੰਦਾ ਜੇ ਕਿਸੇ ਤੇ ਰਾਹੂ ਭਾਰੀ ਹੋਵੇ ਨਾ, ਪਰਚਾ ਦਰਜ ਹੋ ਜਾਂਦਾ ਹੁੰਦਾ ਉਹਦੇ ਤੇ।
ਹਾਂ, ਅੱਛਾ।
ਤੇ ਮੈਂ ਕਿਹਾ ਫੇਰ?
ਹਾਂ।
ਕਹਿੰਦਾ ਕੁੱਤਿਆਂ ਨੂੰ ਬਿਸਕੁਟ ਪਾ ਦਿਓ, ਪਰਚਾ ਦਰਜ ਨਹੀਂ ਹੁੰਦਾ, ਕਹਿੰਦਾ ਚਾਹੇ ਜੋ ਮਰਜ਼ੀ ਕਰ ਲਓ।
ਲੈ।
ਹੋਰ ਮੈਂ ਭਾਈ 10 ਕਿਲੋ ਬਿਸਕੁਟ ਇਕੱਠੇ ਕਰਕੇ ਕੁੱਤੇ, 10 ਕਿਲੋ ਬਿਸਕੁਟ ਪਾਤੇ।
ਫੇਰ?
ਆ ਝੰਡੇ ਨਾਲ ਤੈਨੂੰ ਪਤਾ ਮੇਰੀ ਅੱਖ ਮੈਲੀ ਸੀ ਕਈ ਦਿਨਾਂ ਦੀ।
ਅੱਛਾ।
ਮੈਂ ਤਾਂ ਕੁੱਤਿਆਂ ਨੂੰ ਪਾ ਕੇ ਬਿਸਕੁਟ ਝੰਡਾ ਸਿੱਟ ਲਿਆ ਗਲੀ 'ਚ।
ਹਾਏ ਬੂ, ਉਹ ਕਿਉਂ ਸਿੱਟ ਲਿਆ ਤੂੰ?
ਕਈ ਦਿਨਾਂ ਦਾ ਤੂੰ ਤੂੰ ਮੈਂ ਮੈਂ ਜੀ ਹੋਈ ਜਾਂਦੀ ਸੀ, ਮੈਂ ਸਿੱਟ ਲਿਆ ਗਲੀ 'ਚ।
ਹਾਂ।
ਉਹਦਾ ਥਾਣੇ ਵੱਜਾ ਵੀ, ਉਹ ਤਾਂ ਪੁਲਿਸ ਲੈ ਗਈ ਫੜ ਕੇ।
ਅੱਛਾ।
ਹੋਰ ਮੈਂ ਕਿਹਾ ਫਿਰ ਬਈ ਮੈਨੂੰ ਘਰਦਿਆਂ ਨੇ ਛਡਾ ਲਿਆਂਦਾ, ਚੱਲ ਵੀ ਤੂੰ ਪੰਗੇ ਨਾ ਲਿਆ ਕਰ।
ਹਾਂ।
ਮੈਂ ਜੋਤਸ਼ੀ ਨੂੰ ਬੁਲਾ ਲਿਆ ਘਰੇ।
ਅੱਛਾ।
ਮੈਂ ਕਿਹਾ ਪੰਡਤ ਜੀ, ਜੇ ਆਪਾਂ ਕੁੱਤੇ ਨੂੰ ਬਿਸਕੁਟ ਪਾਈਏ, ਪਰਚਾ ਤਾਂ ਨਹੀਂ ਦਰਜ ਹੁੰਦਾ?
ਹਾਂ, ਅੱਛਾ।
ਕਹਿੰਦਾ ਨਾ।
ਹੂੰ।
ਬਈ ਮੈਂ ਤਾਂ ਮਤਲਬ ਪਰਾਤ ਚ ਪਾ ਕੇ ਬਿਸਕੁਟ ਕੁੱਤੇ ਸੱਦ ਲਏ, ਕੁੱਤਿਆਂ ਨੂੰ ਪਾ ਲਏ ਬਿਸਕੁਟ। ਬਿਸਕੁਟ ਪਾ ਕੇ ਮੈਂ ਪੰਡਤ ਸਿੱਟ ਲਿਆ ਭਾਈ ਜੋਤਸ਼ੀ।
ਹਾਏ ਹਾਏ।
ਦੇ ਤੇਰੇ ਦੀ ਲੈ ਤੇਰੇ ਦੀ, ਮੈਂ ਕਿਹਾ ਪਰਚਾ ਤਾਂ ਦਰਜ ਹੋਣਾ ਹੀ ਨਹੀਂ ਹੈ ਜਦੋਂ ਖੁਦ ਜੋਤਸ਼ੀ ਜੀ ਕਹੀ ਜਾਂਦੇ ਨੇ।
ਹਾਂ।
ਜੋਤਸ਼ੀ ਦਾ ਛਡਾ ਕੇ ਸਿੱਧਾ ਥਾਣੇ ਵੱਜਿਆ। ਪੁਲਿਸ ਤਾਂ ਮੈਨੂੰ ਭਾਲਦੀ ਫਿਰਦੀ ਹੈ।
ਹਾਂ।
ਮੈਂ ਜੋਤਸ਼ੀ ਨੂੰ ਭਾਲਦਾ ਫਿਰਦਾ।